Bhai Mani Singh ਨੂੰ ਕਿਹਾ, ਲਿਖੋ। ਇਹ 3 ਮਹੀਨੇ ਧੰਨ Guru Gobind Singh Ji ਮਹਾਰਾਜ ਉਚਾਰਨ ਕਰਦੇ ਰਹੇ, Bhai Mani Singh ਲਿਖਦੇ ਰਹੇ। ਇਹਨੂੰ ਕਹਿੰਦੇ ਨੇ Damdami Sahib ਦੀ ਬੀੜ ਜੋ ਪ੍ਰਕਾਸ਼ਮਾਨ। ਇਹ ਗੁਰੂ Guru Gobind Singh Ji ਮਹਾਰਾਜ ਨੇ ਉਚਾਰਨ ਕੀਤੀ। ਜਿੱਥੇ ਜਿੱਥੇ ਪੰਨੇ ਖਾਲੀ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ, ਉੱਥੇ ਮੇਰੇ ਪਾਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ। ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਥੋਂ ਹੀ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ, ਮਹਾਰਾਜ, ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ? ਸਤਿਗੁਰ ਕਹਿਣ ਲੱਗੇ, ਕਿਉਂ? ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ। ਜਾਪ ਸਾਹਿਬ ਹੈ, ਅਕਾਲ ਉਸਤਤ ਹੈ, ਕ੍ਰਿਸ਼ਨਾ ਅਵਤਾਰ ਹੈ, ਰਾਮਾ ਅਵਤਾਰ ਹੈ, ਚੰਡੀ ਚਰਿੱਤਰ ਹੈ, ਭਗਵਤੀ ਦੀ ਵਾਰ ਹੈ, ਬਥੇਰਾ ਕੁਛ ਹੈ। ਕਿਆ ਤੁਹਾਡੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ? ਕਿਆ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ? ਸਤਿਗੁਰੂ ਕਹਿਣ ਲੱਗੇ, ਮਨੀ ਸਿੰਘ, ਗੱਲ ਇਹ ਨਹੀਂ ਹੈ, ਗੱਲ ਇਹ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ, ਖਸਮ ਦੀ ਬਾਣੀ ਹੈ, ਪਰਮਾਤਮਾ ਦੇ ਬੋਲ। ਪਰਮਾਤਮਾ ਦੇ ਬੋਲ ਕੌਣ ਸੁਣਦਾ ਹੈ? ਜਿਸ ਦਾ ਮਨ ਚੁੱਪ ਕਰ ਜਾਂਦਾ ਹੈ, ਉਹ Anhad Naad ਨੂੰ ਸੁਣਦਾ ਹੈ। ਉਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ, ਉਹਨਾਂ ਨੂੰ ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ। ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ, ਉਹਨਾਂ ਨੂੰ ਅਵਤਾਰ ਕਹਿੰਦੇ ਨੇ। ਹਰ ਪੈਗੰਬਰ ਕੋਲ ਇਲਾਹੀ ਇਲਹਾਮ ਹੁੰਦਾ ਹੈ, ਉਹਦੇ ਕੋਲ ਖਸਮ ਦੀ ਬਾਣੀ ਹੁੰਦੀ ਹੈ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਨਾਨਕ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਤੇ ਬੋਲਣਾ ਜਾਣਦਾ ਹੀ ਨਹੀਂ, ਇਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਨੇ, ਮੈਂ ਤੇ ਚੁੱਪ ਕਰ ਗਿਆ। ਹਉ ਆਪੋ ਬੋਲ ਨਾ ਜਾਣਦਾ, ਹਉ ਕੇਹਾ ਸਭ ਹੁਕਮਾਉ। ਇਤਿਹਾਸ ਕਹਿੰਦਾ ਹੈ, ਜਿਸ ਦਿਨ ਪਹਿਲੀ ਆਇਤ ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲੀ ਸੀ, ਉਸ ਦਿਨ ਕੰਬਣੀ ਛਿੜੀ ਹੋਈ ਸੀ। ਲੰਬਾ ਚੌੜਾ ਇਤਿਹਾਸ ਕਿਸੇ ਵਕਤ ਫਿਰ। ਖਦੀਜਾ ਉਹਨਾਂ ਦੀ ਪਤਨੀ ਕਹਿਣ ਲੱਗੀ, ਇਹ ਬੋਲ ਤੁਹਾਡੇ ਨਹੀਂ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ। ਖਦੀਜਾ ਉਹਨਾਂ ਦੀ ਪਤਨੀ, ਇਹ ਬੋਲ ਤੁਹਾਡੇ ਨਹੀਂ ਨੇ, ਇਸ ਤਰ੍ਹਾਂ ਦੇ ਬੋਲ। ਤੇ ਮੁਹੰਮਦ ਸਾਹਿਬ ਕਹਿਣ ਲੱਗੇ, ਖਦੀਜਾ, ਤੂੰ ਠੀਕ ਸਮਝੀ, ਇਹ ਬੋਲ ਮੇਰੇ ਨਹੀਂ, ਮੈਂ ਤੇ ਚੁੱਪ ਕਰ ਗਿਆ, ਬਿਲਕੁਲ ਚੁੱਪ ਕਰ ਗਿਆ। ਪਤਾ ਨਹੀਂ ਕੀ ਖੁਦਾ ਬੋਲਦਾ ਹੈ। ਜੋ ਤੂੰ ਮਹਿਸੂਸ ਕਰ ਰਹੀ ਹੈ, ਮੈਂ ਵੀ ਉਹੀ ਮਹਿਸੂਸ ਕਰ ਰਿਹਾ। ਇਹ ਬੋਲ ਮੇਰੇ ਨਹੀਂ ਨੇ। ਇਸ ਵਾਸਤੇ ਸਾਰਾ ਅਹਿਲੇ ਇਸਲਾਮ ਕਹਿੰਦਾ ਹੈ, ਕੁਰਾਨ ਨਾਜ਼ਲ ਹੋਈ ਹੈ, ਉਚਾਰਨ ਨਹੀਂ ਹੋਈ। ਇਸੇ ਤਰ੍ਹਾਂ ਬੌਧ ਭਿਕਸ਼ੂ ਕਹਿੰਦੇ ਨੇ, ਮਹਾਤਮਾ ਬੁੱਧ ਤੋਂ ਬੋਲ ਝਰੇ ਨੇ, ਜਿਵੇਂ ਝਰਨੇ ਚੋਂ ਪਾਣੀ ਝਰਦਾ, ਇਹ ਬੋਲ ਝਰੇ ਨੇ, ਉਹਨਾਂ ਨੇ ਬੋਲੇ ਨਹੀਂ ਨੇ। ਇਸੇ ਤਰ੍ਹਾਂ Guru Nanak Dev Ji ਮਹਾਰਾਜ ਕਹਿੰਦੇ ਨੇ, ਖਸਮ ਦੇ ਬੋਲ ਨੇ, ਆਏ ਨੇ, ਮੇਰੇ ਨਹੀਂ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਮਨ ਚੁੱਪ ਕਰ ਜਾਂਦਾ ਹੈ ਜਿਨ੍ਹਾਂ ਦਾ, Anhad Naad ਨੂੰ ਸੁਣਦੇ ਨੇ, ਰਸ ਮਾਣਦੇ ਨੇ, ਉਹਨਾਂ ਨੂੰ ਕਹਿੰਦੇ ਨੇ ਸੰਤ, ਭਗਤ। ਪਰ ਸੁਣੇ ਹੋਏ ਬੋਲਾਂ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ, ਕਹਿ ਸਕਦੇ ਨੇ, ਉਹਨਾਂ ਨੂੰ ਅਵਤਾਰ ਕਹਿੰਦੇ ਨੇ। ਹਰ ਇੱਕ ਕੋਲੇ ਸਮਰੱਥਾ ਨਹੀਂ ਆਉਂਦੀ, ਉਹ ਅਵਤਾਰ ਕੋਟੀ ਦੇ ਵਿੱਚ ਗਿਣੇ ਜਾਂਦੇ ਨੇ। ਉਹ ਫਿਰ ਪੈਗੰਬਰ ਸ਼੍ਰੇਣੀ ਦੇ ਜੋ ਹੈ ਆ ਜਾਂਦੇ ਨੇ।